1 ਰੁਪਈਆ ਦੇ ਕੇ ਤੁਸੀਂ, ਠੀਕ ਆ, ਜਿਹਦਾ ਵੀ ਬਜਾਜ ਦਾ ਕਾਰਡ ਬਣਿਆ, 1 ਰੁਪਈਆ ਦੇ ਕੇ ਤੁਸੀਂ ਆਪਣਾ ਫਾਈਨਾਂਸ ਕਰਾ ਕੇ ਲਿਜਾ ਸਕਦੇ ਜੇ।
ਡੋਰ ਇਹਦੇ ਵਿੱਚ ਹੈਗੀਆਂ ਨੇ।
ਆਪਣੇ ਕੋਲ ਹੋਮ ਥੀਏਟਰ ਹੈਗੇ ਨੇ, ਵਾਸ਼ਿੰਗ ਮਸ਼ੀਨਾਂ ਹਰ ਤਰ੍ਹਾਂ ਦੀਆਂ, ਅਲਮਾਰੀ।
ਆ ਗਈ ਆ ਨਾ ਕਿਸੇ ਲੱਕੜ ਦੀ।
ਆਪਣੇ ਕੋਲ ਪੈਸੇ ਨਹੀਂ ਹੁੰਦੇ, ਕਿਸੇ ਦਾ ਬੰਦੇ ਨੂੰ ਤਨਖਾਹ ਹੀ ਨਹੀਂ ਮਿਲਦੀ, ਲੇਬਰ ਹੀ ਨਹੀਂ ਮਿਲਦੀ ਆਪਾਂ ਨੂੰ, ਹਨਾ? ਤੁਹਾਨੂੰ ਜੀ ਕਰਦਾ ਕਿ ਆਪਾਂ ਆਹ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗਾ, ਉਹਨੂੰ ਨਾਲ ਅਸੀਂ ਗਿਫਟ।
ਵੱਧ ਤੋਂ ਵੱਧ ਲਾਈਕ ਵੀ ਦਵਾਂਗੇ
ਤੁਸੀਂ ਕੋਈ ਵੀ ਸਮਾਨ ਆਪਣਾ 5000 ਰੁਪਏ 'ਚ ਕਟਾ ਕੇ ਨਵਾਂ ਸਮਾਨ ਲਿਜਾ ਸਕਦੇ ਜੇ।
ਤਾਂ ਕਿ ਆਪਣੇ
ਜਿਹੜਾ ਆਪਾਂ ਘਰ ਦਾ ਰੌਣਕ ਪੂਰੀ ਬਣਾ ਦਿਆਂਗੇ, ਪੂਰਾ ਘਰ ਨੂੰ ਸਜਾ ਦਿਆਂਗੇ।
ਬੈੱਡ
ਕੋਈ ਵੀ ਪੁਰਾਣਾ ਬੈੱਡ ਲੈ ਕੇ ਆਓ, 5000 ਰੁਪਏ ਤੁਹਾਡਾ ਪੁਰਾਣਾ ਬੈੱਡ ਕੱਟਿਆ ਜਾਊਗਾ ਤੇ ਤੁਹਾਨੂੰ ਨਵਾਂ ਬੈੱਡ ਦੇ ਕੇ ਭੇਜਿਆ।
ਸਾਡਾ ਗੋਡਾ ਜਾਊਗਾ।
ਰੇਟ ਵੱਧ ਗਿਆ ਜੀ, ਕੱਪੜੇ ਦਾ ਰੇਟ ਵੱਧ ਗਿਆ ਜੀ, ਆਹ ਰੇਟ ਵੱਧ ਗਿਆ। ਸਾਡਾ ਕੋਈ ਵੀ ਰੇਟ ਵੀਰ ਜੀ ਨਹੀਂ ਜੇ ਵਧਿਆ। ਸਾਡਾ ਰੇਟ ਜੋ ਪਹਿਲਾਂ ਸੀਗਾ ਕੋਂਬੋ ਦਾ, ਅੱਜ ਵੀ ਇਹਦਾ 51,000 ਪਹਿਲਾਂ ਰੇਟ ਸੀਗਾ 2 ਮਹੀਨੇ ਪਹਿਲਾਂ, ਅੱਜ ਵੀ 51। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਹਿਲਾਂ ਤੇ ਬੰਦੀ ਛੋੜ ਦਿਵਸ ਤੇ Diwali ਦੀਆਂ ਲੱਖ ਲੱਖ ਮੁਬਾਰਕਾਂ ਲਵਲੀ ਗਿਫਟ ਹਾਊਸ ਵੱਲੋਂ। ਤੇ ਹੁਣ ਲਵਲੀ ਗਿਫਟ ਹਾਊਸ ਵੱਲੋਂ ਇੱਕ ਬਹੁਤ ਹੀ ਵੱਡੇ ਵੱਡੇ ਧਮਾਕੇ ਕੀਤੇ ਜਾ ਰਹੇ ਆ ਸੇਲ ਦੇ ਵਿੱਚ। ਜਿਸ ਤਰ੍ਹਾਂ ਕਿ ਸਾਡੇ ਕੋਲ ਕਿਸੇ ਤਰ੍ਹਾਂ ਦੀ fridge ਤੁਸੀਂ ਲੈਣੀ ਆ, ਵਾਸ਼ਿੰਗ ਮਸ਼ੀਨ ਲੈਣੀ ਆ, ਆਰਓ ਲੈਣੇ ਆ, ਠੀਕ ਹੈ ਜੀ, ਤੇ ਆਪਣਾ ਮਾਈਕ੍ਰੋਵੇਵ ਤੁਸੀਂ ਲੈਣੇ ਆ, ਬੈੱਡ ਲੈਣਾ, sofa ਲੈਣਾ, ਅਲਮਾਰੀ ਲੱਕੜ ਦੀ, ਅਲਮਾਰੀ ਲੋਹੇ ਦੀ, cooler, ਏਸੀ, 1 ਰੁਪਈਆ ਦੇ ਕੇ ਤੁਸੀਂ, ਠੀਕ ਆ, ਜਿਹਦਾ ਵੀ ਬਜਾਜ ਦਾ ਕਾਰਡ ਬਣਿਆ, 1 ਰੁਪਈਆ ਦੇ ਕੇ ਤੁਸੀਂ ਆਪਣਾ ਫਾਈਨਾਂਸ ਕਰਾ ਕੇ ਲਿਜਾ ਸਕਦੇ ਜੇ ਆਸਾਨ ਕਿਸ਼ਤਾਂ ਦੇ ਉੱਤੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆ ਜਾਓ ਅੱਗੇ। ਜਿਸ ਤਰ੍ਹਾਂ ਕਿ ਸਾਡੇ ਕੋਲ ਦੇਖੋ ਆਟੋਮੈਟਿਕ ਮਸ਼ੀਨਾਂ, ਫਰਿੱਜਾਂ ਡਬਲ ਡੋਰ ਇਹਦੇ ਵਿੱਚ ਹੈਗੀਆਂ ਨੇ। ਆਪਣੇ ਕੋਲ ਹੋਮ ਥੀਏਟਰ ਹੈਗੇ ਨੇ, ਵਾਸ਼ਿੰਗ ਮਸ਼ੀਨਾਂ ਹਰ ਤਰ੍ਹਾਂ ਦੀਆਂ, ਅਲਮਾਰੀ ਲੱਕੜ ਦੀ, ਸੋਫੇ, sofa cum bed, LED। ਹੁਣ ਮੰਨ ਲਓ Diwali ਆ ਗਈ ਹੈ ਨਾ, ਕਿਸੇ ਟਾਈਮ ਆਪਣੇ ਕੋਲ ਪੈਸੇ ਨਹੀਂ ਹੁੰਦੇ, ਕਿਸੇ ਦਾ ਬੰਦੇ ਨੂੰ ਤਨਖਾਹ ਹੀ ਨਹੀਂ ਮਿਲਦੀ, ਲੇਬਰ ਹੀ ਨਹੀਂ ਮਿਲਦੀ ਆਪਾਂ ਨੂੰ, ਹਨਾ? ਤੇ ਹੁਣ ਜੀ ਕਰਦਾ ਕਿ ਆਪਾਂ ਆਹ ਸਮਾਨ ਖੜਨਾ, ਆਪਾਂ sofa ਘਰ ਖੜਨਾ ਵਾ। ਇਹਦੇ ਵਾਸਤੇ ਬਜਾਜ ਕੰਪਨੀ ਨੇ ਇੱਕ ਬੜਾ ਸੋਹਣਾ ਇਸ ਵੇਲੇ ਸਕੀਮ ਦਿੱਤੀ ਆ। 1 ਰੁਪਈਆ ਲੈ ਕੇ ਆਓ, ਆਪਣਾ ਆਧਾਰ ਕਾਰਡ, ਪੈਨ ਕਾਰਡ, ਖਾਤੇ ਦੀ ਕਾਪੀ ਤੇ ATM ਨਾਲ ਲੈ ਕੇ ਆਓ ਤੇ ਤੁਸੀਂ ਕੋਈ ਵੀ ਸਮਾਨ 1 ਰੁਪਈਆ ਦੇ ਕੇ ਆਪਣੇ ਘਰ ਲਿਜਾ ਸਕਦੇ ਜੀ ਆਸਾਨ ਕਿਸ਼ਤਾਂ ਦੇ ਉੱਤੇ।
ਇਹ ਜਿਹੜਾ ਤੁਸੀਂ ਕਿਹਾ, ਇਹ ਕਿੱਥੇ ਲੈ ਕੇ ਕਿੱਥੇ ਆਉਣਾ ਜਾਂ ਕੰਪਨੀ ਕੋਲ ਜਾਣਾ ਪਊ?
ਇਹ ਤੁਸੀਂ ਆਉਣਾ ਵਾ ਲਵਲੀ ਗਿਫਟ ਹਾਊਸ, ਬਲੇਰ ਰੋਡ, Bhikhiwind. ਸਾਡਾ ਮੋਬਾਈਲ ਨੰਬਰ ਹੈਗਾ ਵਾ 98151 11151। ਜਿਹੜਾ ਵੀ ਵੀਰ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗਾ, ਉਹਨੂੰ ਨਾਲ ਅਸੀਂ ਗਿਫਟ ਵੀ ਦੇਵਾਂਗੇ। ਗਿਫਟਾਂ ਦੀ ਵੀ ਭਰਮਾਰ ਲਾਤੀ ਹੋਈ ਆ, ਹਰ ਇੱਕ ਚੀਜ਼ ਦਾ ਗਿਫਟ ਵੀ ਕੋਈ ਨਾ ਕੋਈ ਜ਼ਰੂਰ ਮਿਲੇਗਾ।
Diwali ਕਰਕੇ ਜਿਹੜੇ offer ਵੀ ਚੱਲ ਰਹੇ ਆ ਨਾਲ।
ਹਾਂ, offer ਚੱਲ ਰਹੇ ਨੇ, ਹਰ ਤਰ੍ਹਾਂ ਦਾ offer ਚੱਲ ਰਿਹਾ ਵਾ। ਉਸ ਤੋਂ ਬਾਅਦ ਮੰਨ ਲਓ ਕਿਸੇ ਬੰਦੇ ਨੂੰ ਹੁਣ ਨਗਦ ਕਿਸੇ ਕੋਲ ਪੈਸੇ ਹੈਗੇ ਆ, ਇਹਦੇ ਜਿੰਨਾਂ ਕੋਲ ਪੈਸੇ ਨਹੀਂ ਹੈਗੇ ਉਹਨਾਂ ਵਾਸਤੇ ਇਹ ਸਕੀਮ ਆ। ਹੁਣ ਮੰਨ ਲਓ ਘਰੇ ਕੋਈ ਪੁਰਾਣਾ ਬੈੱਡ ਪਿਆ ਵਾ, ਪੁਰਾਣਾ cooler ਪਿਆ ਵਾ, ਠੀਕ ਹੈ ਜੀ, ਪੁਰਾਣੀ ਅਲਮਾਰੀ ਪਈ ਆ, ਪੁਰਾਣਾ sofa ਪਿਆ ਵਾ, ਹੁਣ ਉਹ ਆਂਦੇ ਅਸੀਂ ਵੇਚ ਦੇ ਕੇ ਤੇ ਬਾਬਾ ਜੀ ਨਵਾਂ ਖੜਨਾ ਵਾ। ਤੁਹਾਡਾ ਕੋਈ ਵੀ ਪੁਰਾਣਾ ਸਮਾਨ ਜਿਹੜਾ ਵਾ 5000 ਰੁਪਏ ਦੇ ਵਿੱਚ ਕੱਟਿਆ ਜਾਊਗਾ।
ਠੀਕ ਹੈ ਜੀ। ਤੁਸੀਂ ਕੋਈ ਵੀ ਸਮਾਨ ਆਪਣਾ 5000 ਰੁਪਏ 'ਚ ਕਟਾ ਕੇ ਨਵਾਂ ਸਮਾਨ ਲਿਜਾ ਸਕਦੇ ਜੇ ਆਪਣੇ ਘਰ। ਤੁਹਾਡੀ ਜਿਹੜਾ ਆਪਾਂ ਘਰ ਦਾ ਰੌਣਕ ਪੂਰੀ ਬਣਾ ਦਿਆਂਗੇ, ਪੂਰਾ ਘਰ ਨੂੰ ਸਜਾ ਦਿਆਂਗੇ। ਨਵੀਆਂ ਅਲਮਾਰੀਆਂ ਲੈ ਜਾਓ, ਨਵੇਂ ਸੋਫੇ ਲੈ ਜਾਓ, ਨਵੇਂ ਬੈੱਡ ਲੈ ਜਾਓ। ਆਜੋ, ਤੁਹਾਨੂੰ ਬੈੱਡਾਂ ਦੀ ਵੈਰਾਈਟੀ ਵਿਖਾਉਂਦੇ ਆ। ਅੱਜ ਜਿਸ ਤਰ੍ਹਾਂ ਲੱਕੜ ਦੀਆਂ ਅਲਮਾਰੀਆਂ ਸਾਡੇ ਕੋਲ ਹਰ ਤਰ੍ਹਾਂ ਦੀਆਂ ਆ ਚੁੱਕੀਆਂ ਨੇ। ਆਹ ਪ੍ਰੈਸ ਟੇਬਲ ਸਾਡੀ ਖਾਸੀਅਤ ਆ, ਇਹ ਅੱਗੇ ਵੀ ਅਸੀਂ 3-3000 ਰੁਪਏ ਦੇ ਦਿੰਦੇ ਆ। 3000 ਰੁਪਏ ਤੁਹਾਨੂੰ ਪ੍ਰੈਸ ਟੇਬਲ ਹੁਣ ਵੀ ਅਸੀਂ ਦੇਵਾਂਗੇ Diwali ਦੇ, ਤੇ ਗਿਫਟ ਵੀ ਨਾਲ ਦੇਵਾਂਗੇ ਜਿਹੜਾ ਸਾਡੀ ਵੀਡੀਓ ਨੂੰ ਲਾਇਕ ਤੇ ਸ਼ੇਅਰ ਕਰਕੇ ਆਊਗਾ। ਵੀ ਇੱਥੇ PVC, ਜਿਸ ਤਰ੍ਹਾਂ ਕਿਸੇ ਨੇ ਘਰੇ ਆਪਣੇ PVC ਕਰਾਉਣੀ ਆ, ਉਹ ਤੇ ਵੀ ਅਸੀਂ ਫਾਈਨਾਂਸ ਕਰਦੇ ਆ। ਕਿਸੇ ਨੇ PVC ਕਰਾਉਣੀ ਆ, ਅਲਮੂਨੀਅਮ ਦਾ ਕੋਈ ਕੰਮ ਕਰਾਉਣਾ ਵਾ, ਕਿਸੇ ਤਰ੍ਹਾਂ ਦਾ ਵੀ CCTV ਕੈਮਰੇ ਲਵਾਉਣੇ ਆ, ਉਹ ਤੇ ਵੀ ਫਾਈਨਾਂਸ ਕਰਦੇ ਆ। ਹਰ ਤਰ੍ਹਾਂ ਦੀ ਚੀਜ਼ ਦੇ ਸਾਡੇ ਕੋਲ ਈ ਸਕੂਟਰੀਆਂ, ਜਿਸ ਤਰ੍ਹਾਂ ਜਿਹੜੀ ਬਿਜਲੀ ਵਾਲੀ ਸਕੂਟਰੀ ਹੁੰਦੀ ਹੈ ਜਿਹੜੀ, ਉਹ ਵੀ ਆਪਣੇ ਕੋਲ ਹੈਗੀ ਆ ਅਵੇਲੇਬਲ, ਉਹ ਤੇ ਵੀ ਆਪਾਂ ਫਾਈਨਾਂਸ ਕਰਦੇ ਆ। ਉਸ ਤੋਂ ਬਾਅਦ ਦੇਖੋ ਬੈੱਡ, ਹਰ ਤਰ੍ਹਾਂ ਦਾ ਬੈੱਡ ਆ। ਕੋਈ ਵੀ ਪੁਰਾਣਾ ਬੈੱਡ ਲੈ ਕੇ ਆਓ, 5000 ਰੁਪਏ ਤੁਹਾਡਾ ਪੁਰਾਣਾ ਬੈੱਡ ਕੱਟਿਆ ਜਾਊਗਾ ਤੇ ਤੁਹਾਨੂੰ ਨਵਾਂ ਬੈੱਡ ਦੇ ਕੇ ਭੇਜਿਆ ਜਾਊਗਾ। ਆਓ ਜੀ ਵੀਰ ਜੀ ਅੱਗੇ, ਜਿਸ ਤਰ੍ਹਾਂ LED ਰਹਿ ਗਿਆ। ਠੀਕ ਹੈ ਵੀਰ ਜੀ, ਆਜੋ ਅੱਗੇ ਆਜੋ। ਹੋਰ ਆ ਸਾਰੀਆਂ ਫੋਟੋਆਂ ਪਾ ਦਿਓ ਉਧਰ। ਇਸ ਤੋਂ ਪਹਿਲਾਂ ਵੀ ਅਸੀਂ ਤੁਹਾਨੂੰ ਇੱਕ ਤਿੰਨ ਵੀਡੀਓ ਪਾ ਚੁੱਕੇ ਹਾਂ। ਜਿਸ ਤਰ੍ਹਾਂ ਸਾਡਾ ਆਪਣਾ 51,000 ਦਾ ਕੰਬੋ ਸੀਗਾ, 41,000 ਦਾ ਇੱਕ ਕੰਬੋ ਸੀਗਾ, ਇੱਕ 71,000 ਦਾ ਕੰਬੋ ਆ, ਉਹ ਤੁਹਾਨੂੰ Diwali ਦੇ ਵੀ offer ਪੂਰੀ ਉਦਾਂ ਹੀ ਮਿਲੂਗੀ। ਜਿੰਨੇ ਨਾਲ ਆਪਾਂ ਕਿਸੇ ਨਾਲ ਪ੍ਰੈਸ ਟੇਬਲ ਫ੍ਰੀ, ਕਿਸੇ ਨਾਲ ਗੀਜ਼ਰ ਫ੍ਰੀ ਆ, ਕਿਸੇ ਨਾਲ ਕੁਝ ਫ੍ਰੀ ਆ, ਉਹ ਸਕੀਮਾਂ ਤੁਹਾਨੂੰ Diwali ਤੱਕ ਉਦਾਂ ਹੀ ਮਿਲਣਗੀਆਂ ਸਾਰੀਆਂ ਹੀ। ਉਹ ਕੰਬੋ ਜਿਹੜੇ ਚਾਰੇ ਆ, 41,000, 51,000 ਤੇ 71,000 ਦੇ ਕੰਬੋ ਵੀ ਤੁਹਾਨੂੰ ਉਸ ਤਰ੍ਹਾਂ ਹੀ ਦਿੱਤੇ ਜਾਣਗੇ। ਜਿਸ ਤਰ੍ਹਾਂ ਪਹਿਲਾਂ ਸਕੀਮ ਲੱਗੀ, ਉਸ ਤਰ੍ਹਾਂ ਹੀ ਹੁਣ ਸਕੀਮ ਵੀ ਤੁਹਾਨੂੰ ਦਿੱਤੇ ਜਾਣਗੇ। ਮਾਲ ਸਾਡੇ ਕੋਲ ਹਰ ਤਰ੍ਹਾਂ ਦਾ ਤਿਆਰ ਬਰ ਤਿਆਰ ਹੈ ਇਸ ਵੇਲੇ। ਸੋਫੇ ਵੀ ਆ ਦੇਖੋ ਜਰਾ, ਹਰ ਤਰ੍ਹਾਂ ਦਾ ਡਿਜ਼ਾਈਨ ਤਿਆਰ ਹੋ ਚੁੱਕਾ ਹੈ ਇਸ ਵੇਲੇ। Diwali ਦਾ ਪੂਰਾ ਪੂਰਾ ਸਟਾਕ ਤਿਆਰ ਆ। ਆਓ ਮੇਰਾ ਵੀਰ ਤੇ ਵੱਧ ਤੋਂ ਵੱਧ ਲਾਭ ਉਠਾਓ। ਤਾਂ ਚੁੱਕੇ ਜਾਂ ਪੁਰਾਣੀ ਅਲਮਾਰੀ ਲਓ, ਨਵੀਂ ਲੈ ਜਾਓ। ਤੈਨੂੰ ਇਹ ਸਾਡੇ ਕੋਲ ਵਾਹਿਗੁਰੂ ਜਿਸ ਤਰ੍ਹਾਂ PVC ਵਗੈਰਾ, ਲੂਅਰ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲ ਮੋਬਾਈਲ ਰੈਡਮੀ ਦੇ ਹੈਗੇ ਨੇ, ਵੀਵੋ ਦੇ, ਓਪੋ ਦੇ, ਆਪਣੇ ਲੈਪਟਾਪ ਹੈਗੇ ਨੇ HP company ਦੇ ਸਾਡੇ ਕੋਲ। ਉਸ ਤੋਂ ਬਾਅਦ ਆਪਣੇ ਕੋਲ ਕੈਮਰੇ ਆ ਹਿੱਕਵਿਜ਼ਨ ਦੇ, ਦਊਆ ਦੇ, ਜਿਸ ਤਰ੍ਹਾਂ ਦਾ ਮਰਜ਼ੀ IP camera ਲਓ, ਜਿਹੜਾ ਮਰਜ਼ੀ ਕੈਮਰਾ ਲਓ। ਠੀਕ ਹੈ ਜੀ। ਸਿਮ ਵਾਲਾ ਕੈਮਰਾ ਵੀ ਹੈਗਾ ਵਾ ਇਹ 'ਚ, ਜਿਹੜਾ ਇੱਕ ਸਿੰਗਲ ਕੈਮਰਾ ਚੱਲਦਾ, 360 ਰੋਟੇਟ ਕਰਦਾ, ਉਹ ਵੀ ਕੈਮਰਾ ਆਪਣੇ ਕੋਲ ਹੈਗਾ ਵਾ। ਆ ਹੈਂਗਿੰਗ ਲਾਈਟ ਸਾਰੀ ਹਰ ਤਰ੍ਹਾਂ ਦੀ, ਜਿਸ ਤਰ੍ਹਾਂ ਦੀ ਮਰਜ਼ੀ ਲਓ। ਉਸ ਤੋਂ ਬਾਅਦ ਆ ਸਾਰੀ PVC ਆ, ਜਿੱਦਾਂ ਦਾ ਡਿਜ਼ਾਈਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜਿਸ ਤਰ੍ਹਾਂ ਕਿ ਹੁਣ ਮੈਂ ਜਿਹੜੇ ਸੈੱਟ ਤੇ ਬੈਠਾ ਵਾਂ, ਇਹ ਕੰਬੋ ਆਪਣਾ 51,000 ਰੁਪਏ ਦਾ ਵਾ, ਠੀਕ ਹੈ ਜੀ। ਇਹਦੇ ਵਿੱਚ 5 ਸੀਟਰ ਤੁਹਾਨੂੰ sofa ਮਿਲੂਗਾ, ਵਧੀਆ ਤੁਹਾਨੂੰ ਬੈੱਡ ਮਿਲੂਗਾ 6 ਫੁੱਟ ਦਾ, ਵਧੀਆ ਤੁਹਾਨੂੰ ਗੱਦੇ ਮਿਲਣਗੇ ਸਾਲ ਦੀ ਗਾਰੰਟੀ ਵਾਲੇ। ਉਸ ਤੋਂ ਬਾਅਦ 7-4 ਦੀ ਵੱਡੀ ਅਲਮਾਰੀ ਮਿਲੂਗੀ, ਪ੍ਰੈਸ ਟੇਬਲ ਤੁਹਾਨੂੰ ਨਾਲ ਤਾਂ ਚੁੱਕਣ ਵਾਲਾ ਤੁਹਾਨੂੰ ਨਾਲ ਮਿਲੂਗਾ, ਚਾਰ ਕੁਰਸੀਆਂ ਵਧੀਆ 3 ਸਾਲ ਦੀ ਗਾਰੰਟੀ ਵਾਲੀਆਂ ਮਿਲਣਗੀਆਂ, ਨਾਲ ਟੇਬਲ ਮਿਲੇਗਾ। ਉਸ ਤੋਂ ਬਾਅਦ ਵਾਸ਼ਿੰਗ ਮਸ਼ੀਨ ਆ, 2 ਸਾਲ ਦੀ ਫੁੱਲ ਗਾਰੰਟੀ, 5 ਸਾਲ ਮੋਟਰ ਦੀ ਗਾਰੰਟੀ, ਟਫ ਕਲਾਸ ਆ, ਜਿੱਦਾਂ ਮਰਜ਼ੀ, ਪਰਵਾਹ ਹੀ ਕੋਈ ਨਹੀਂਗੀ। ਉਸ ਤੋਂ ਬਾਅਦ LCD 32 inch ਦੀ ਸਮਾਰਟ ਮਿਲੂਗੀ ਨਾਲ 1 ਸਾਲ ਦੀ ਫੁੱਲ ਗਾਰੰਟੀ। ਇਹਦੇ ਨਾਲ ਤੁਹਾਨੂੰ ਗਿਫਟ ਮਿਲਣਗੇ। ਜਿਹੜਾ ਵੀ ਸਾਡਾ ਵੀਰ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ ਤੇ ਸ਼ੇਅਰ ਕਰਕੇ ਆਊਗਾ, ਉਹਨੂੰ ਨਾਲ 28 ਭਾਂਡਿਆਂ ਦਾ ਡਿਨਰ ਸੈੱਟ ਫ੍ਰੀ ਮਿਲੂਗਾ, ਇੱਕ ਪ੍ਰੈਸ ਨਾਲ ਫ੍ਰੀ ਮਿਲੂਗੀ ਕੱਪੜੇ ਪ੍ਰੈਸ ਕਰਨ ਵਾਲੀ। ਉਸ ਤੋਂ ਬਾਅਦ ਇੱਕ ਮੱਛਰ ਮਾਰਨ ਵਾਲੀ ਮਸ਼ੀਨ ਜਿਹੜੀ ਆ, ਉਹ ਤੁਹਾਨੂੰ ਨਾਲ ਫ੍ਰੀ ਮਿਲੂਗੀ। ਤੇ ਵੀਰ ਜੀ, ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਲਾਇਕ ਤੇ ਸ਼ੇਅਰ ਕਰਕੇ ਆਓ। ਸਾਡਾ ਐਡਰੈਸ ਹੈਗਾ ਵਾ ਲਵਲੀ ਗਿਫਟ ਹਾਊਸ, ਬਲੇਰ ਰੋਡ, bhikhiwind. ਸਾਡਾ ਮੋਬਾਈਲ ਨੰਬਰ ਹੈਗਾ ਵਾ 9815111151। ਸਾਡਾ ਇੰਸਟਾਗ੍ਰਾਮ ਪੇਜ ਹੈਗਾ ਵਾ ਲਵਲੀ ਗਿਫਟ ਹਾਊਸ 0001। ਵੱਧ ਤੋਂ ਵੱਧ ਵੀਰ ਜੀ ਲਾਈਕ ਤੇ ਸ਼ੇਅਰ ਕਰਕੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਰੇਟ ਵੱਧ ਗਿਆ ਜੀ, ਕੱਪੜੇ ਦਾ ਰੇਟ ਵੱਧ ਗਿਆ ਜੀ, ਆਹ ਰੇਟ ਵੱਧ ਗਿਆ। ਸਾਡਾ ਕੋਈ ਵੀ ਰੇਟ ਵੀਰ ਜੀ ਨਹੀਂ ਜੇ ਵਧਿਆ। ਸਾਡਾ ਰੇਟ ਜੋ ਪਹਿਲਾਂ ਸੀਗਾ ਕੋਂਬੋ ਦਾ, ਅੱਜ ਵੀ ਇਹਦਾ 51,000 ਪਹਿਲਾਂ ਰੇਟ ਸੀਗਾ 2 ਮਹੀਨੇ ਪਹਿਲਾਂ, ਅੱਜ ਵੀ 51,000 ਹੀ ਰੇਟ ਹੈ ਇਹਦਾ। ਤੇ ਆਓ ਤੇ ਵੱਧ ਤੋਂ ਵੱਧ ਆਪਣਾ ਹੁਣ ਜਿਸ ਤਰ੍ਹਾਂ ਗਾਂਹ ਵਿਆਹਾਂ ਦਾ ਸੀਜ਼ਨ ਆ ਰਿਹਾ ਵਾ, Diwali ਦਾ ਵੀ ਸੀਜ਼ਨ ਆ ਰਿਹਾ ਵਾ, ਤੇ ਵੱਧ ਤੋਂ ਵੱਧ ਆਓ ਤੇ ਇਸ ਮੌਕੇ ਦਾ ਫਾਇਦਾ ਉਠਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।